faridkot ਤੋਂ ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਨੇ ਇੱਕ ਵਾਰ ਫਿਰ ਪੰਜਾਬ 'ਚ ਨਵੀਂ ਸਿੱਖ ਸਿਆਸੀ ਪਾਰਟੀ ਦੇ ਗਠਨ ਕਰਨ ਦੀ ਗੱਲ ਕੀਤੀ ਹੈ। ਸਰਬਜੀਤ ਸਿੰਘ ਖਾਲਸਾ ਨੇ ਕਿਹਾ ਕਿ ਨਵੀਂ ਪਾਰਟੀ ਤਾਂ ਬਣੇਗੀ, ਪਰ ਇਹ ਸਿਆਸੀ ਪਾਰਟੀ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਜੇਲ੍ਹ ਤੋਂ ਬਾਹਰ ਆਉਣ ਮਗਰੋਂ ਬਣਾਈ ਜਾਵੇਗੀ। ਦੱਸ ਦਈਏ ਕਿ ਸਰਬਜੀਤ ਸਿੰਘ ਖਾਲਸਾ ਮਰਹੂਮ ਅਕਾਲੀ ਆਗੂ ਮੋਹਨ ਸਿੰਘ ਤੁੜ ਦੀ ਬਰਸੀ ਮੌਕੇ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਏ, ਜਿੱਥੇ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ 'ਚ ਨਵੀਂ ਸਿੱਖ ਸਿਆਸੀ ਪਾਰਟੀ ਦਾ ਗਠਨ ਸੰਸਦ ਮੈਂਬਰ ਤੇ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਮਗਰੋਂ ਕੀਤਾ ਜਾਵੇਗਾ। ਉਧਰ ਹੀ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਸੰਬੰਧੀ ਗੱਲ ਕਰਦਿਆਂ ਉਹਨਾਂ ਕਿਹਾ ਕਿ 8 ਅਗਸਤ ਨੂੰ ਇਸ ਸੰਬੰਧ 'ਚ ਕੇਂਦਰੀ ਮੰਤਰੀ ਨਾਲ ਮੁਲਾਕਾਤ ਕਰਨਗੇ। ਉਹਨਾਂ ਅੱਗੇ ਕਿਹਾ ਕਿ ਇਸ ਵਾਰ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਲੜੀਆਂ ਜਾਣਗੀਆਂ।
ਅੱਜ ਅਸੀਂ ਉਰੇ ਤੁੜ ਸਾਹਿਬ ਦੀ ਬਰਸੀ ਤੇ ਆਏ ਸੀ, ਮੋਹਨ ਸਿੰਘ ਤੁੜ ਸਾਹਿਬ ਦੇ ਉੱਥੇ, ਤੇ ਅਸੀਂ ਕਿਹਾ ਪਹਿਲਾਂ ਅੱਜ ਅਕਾਲ ਤਖਤ ਸਾਹਿਬ ਦੇ ਗੁਰੂ ਮਹਾਰਾਜ ਦੇ ਆਸ਼ੀਰਵਾਦ ਲੈ ਲਈਏ ਗੁਰੂ ਰਾਮਦਾਸ ਜੀ ਦਾ, ਤਾਂ ਇੱਧਰ ਨੂੰ ਆ ਗਏ। ਹੁਣ ਫਿਰ ਪ੍ਰੋਗਰਾਮ ਤੇ ਚੱਲੇ ਆ ਜੀ ਮੋਹਨ ਸਿੰਘ ਤੁੜ ਦੇ ਪਿੰਡ।
ਤੁਸੀਂ ਨਵੀਂ ਪਾਰਟੀ ਬਣਾਉਣ ਦਾ ਐਲਾਨ ਕੀਤਾ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਮੈਂ ਜੀ ਜਿਹੜੀ ਨਵੀਂ ਪਾਰਟੀ ਆ ਉਹ ਤਾਂ ਅੰਮ੍ਰਿਤਪਾਲ ਆਊਗਾ ਬਾਹਰ, ਉਸ ਤੋਂ ਬਾਅਦ ਹੀ ਬਣੇਗੀ, ਪਹਿਲਾਂ ਨਹੀਂ ਬਣਦੀ।
ਐਸਜੀਪੀਸੀ ਇਲੈਕਸ਼ਨ ਲੜਨ ਦਾ ਵੀ ਕੋਈ ਐਲਾਨ?
ਹਾਂਜੀ, ਲੜਾਂਗੇ, ਐਸਜੀਪੀਸੀ ਇਲੈਕਸ਼ਨ ਲੜਾਂਗੇ।
ਕੇਂਦਰੀ ਮੰਤਰੀ ਨੂੰ ਮਿਲਣ ਦਾ ਕੋਈ ਕਿਹਾ ਸੀ?
8 ਤਰੀਕ ਦਾ ਟਾਈਮ ਹੈ ਜੀ ਕੇਂਦਰੀ ਮੰਤਰੀ ਨੂੰ ਮਿਲਣ ਦਾ, 8 ਤਰੀਕ ਨੂੰ ਮਿਲਾਂਗੇ।
ਸਰ, ਇੱਕ ਨਵਾਂ ਵਿਵਾਦ ਚੱਲ ਪਿਆ ਹੈ ਨਿਸ਼ਾਨ ਸਾਹਿਬ ਦਾ ਰੰਗ ਬਦਲਣ ਨੂੰ ਲੈ ਕੇ, ਉਹਦੇ ਤੇ ਕੀ ਕੀਤਾ ਜਾ ਦੇਖੀ ਕੀਤੀ ਜਾ ਰਹੀ ਹੈ ਕਿ ਭਗਵਾ ਕੀਤਾ ਗਿਆ ਹੈ।
ਇਹ ਤਾਂ ਜੀ ਜਿਵੇਂ ਸ਼੍ਰੋਮਣੀ ਕਮੇਟੀ ਦੇ ਅੰਡਰ ਹੀ ਆ, ਅਸੀਂ ਇਹਦੇ ਵਿੱਚ ਕੋਈ ਰੋਕ ਟੋਕ ਨਹੀਂ ਕਰਨਾ ਚਾਹੁੰਦੇ।
Subscribe to Oneindia channel and never miss an update.